ਹਾਂ ਜੀ ਦੋਸਤੋ, ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਹਾਂ ਸਬਜ਼ੀ ਮੰਡੀ ਸੁਨਾਮ ਦੇ ਵਿੱਚ। ਦੱਸ ਦਈਏ ਕਿ ਸਬਜ਼ੀ ਦੇ ਰੇਟ ਸੱਤਵੇਂ ਅਸਮਾਨ ਤੇ ਨੇ ਤੇ ਦਿਨੋਂ ਦਿਨ ਸਬਜ਼ੀ ਦੇ ਰੇਟ ਵੱਧਦੇ ਜਾ ਰਹੇ ਨੇ। ਤੁਹਾਨੂੰ ਦੇਵਾਂ ਇਕੱਲੇ ਇਕੱਲੇ ਰੇਟ ਬਾਰੇ ਜਾਣਕਾਰੀ, ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜਿਹੜੇ ਦੋਸਤਾਂ ਨੂੰ ਆਪਣੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਜੇ ਤੁਸੀਂ ਸਾਨੂੰ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰਨਾ ਜੀ। ਤੁਹਾਨੂੰ ਕਰਾਵਾਂਗੇ ਇਕੱਲੇ ਇਕੱਲੇ ਰੇਟ ਤੋਂ ਜਾਣੂ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਾਂਗੇ ਤਾਂ ਆਪਾਂ ਗਵਾਰ ਫਲੀ ਦੀ ਕਰਦੇ ਹਾਂ ਦੋਸਤੋ। ਗਵਾਰ ਫਲੀ ਦਾ ਰੇਟ ਆ ਜਿਹੜਾ, ਇਹ ਵੀ ਸੱਤਵੇਂ ਅਸਮਾਨ ਤੇ, ਜਾਣੀ ਕਿ 90 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਆ ਜੀ। ਇਹ ਥੋਕ ਰੇਟ ਆ ਜੀ ਮੰਡੀ ਦਾ। ਅੱਗੇ ਮਟਰ ਦੀ ਗੱਲ ਕਰੀਏ ਤਾਂ ਹੱਥ ਧਰਾਉਂਦਾ ਨਹੀਂ ਦੀਂਹਦਾ, ਇਹ ਵੀ 180 ਰੁਪਏ ਥੋਕ ਰੇਟ ਆ ਜੀ ਮਟਰ ਦਾ, ਹਰੇ ਦਾ। ਤੇ ਜੇ ਗੱਲ ਕਰੀਏ ਆਪਾਂ ਅੱਗੇ ਨਿੰਬੂ ਦੀ, ਨਿੰਬੂ ਵੀ 30 ਰੁਪਏ ਵੱਧ ਗਿਆ, ਕੱਲ੍ਹ ਨਾਲੋਂ 70 ਰੁਪਏ ਵਿਕਿਆ ਸੀ ਤੇ ਅੱਜ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਮੰਡੀ ਦੇ ਵਿੱਚ ਨਿੰਬੂ ਦਾ ਰੇਟ ਆ ਇਹ। ਤੇ ਥੋਕ ਦਾ ਰੇਟ ਦੱਸ ਰਿਹਾ 100 ਰੁਪਏ ਪ੍ਰਤੀ ਕਿਲੋ ਜੀ। ਕੱਦੂ ਦੀ ਗੱਲ ਕਰੀਏ ਤਾਂ ਕੱਦੂ ਵੀ ਵੱਧਦਾ ਜਾ ਰਿਹਾ। ਮੋਟਾ ਕੱਦੂ ਆ ਜਿਹੜਾ 45 ਰੁਪਏ ਕਿਲੋ ਤੇ ਵਧੀਆ ਕੱਦੂ ਛੋਟਾ ਦਾਣਾ ਲੈਣਾ ਤਾਂ 55 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਦੋਸਤੋ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਪੇਠੇ ਦੀ। ਪੇਠੇ ਦੀ ਗੱਲ ਕਰੀਏ ਤਾਂ ਇਕੱਲਾ ਪੇਠਾ ਆ ਜਿਹਦਾ ਰੇਟ ਉੱਥੇ ਹੀ ਖੜ੍ਹਾ ਗਾ, ਅੱਜ 12 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ, ਬਲਕਿ 2 ਰੁਪਏ ਦਾ ਰੇਟ ਇਹਦਾ ਘਟਿਆ ਗਾ। ਕੱਲ੍ਹ 14 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਸੀ ਦੋਸਤੋ। ਤੇ ਅੱਗੇ ਤੁਹਾਨੂੰ ਗੱਲ ਕਰਾਂਗੇ ਆਪਾਂ ਫੁੱਲ ਗੋਭੀ ਵੱਲ ਨੂੰ ਚੱਲਦੇ ਹਾਂ ਤਾਂ ਫੁੱਲ ਗੋਭੀ ਦੀ ਗੱਲ ਕਰੀਏ, ਜਿਹੜੀ ਕੱਲ੍ਹ 45 ਰੁਪਏ ਕਿਲੋ ਸੀ, ਅੱਜ 60 ਰੁਪਏ ਕਿਲੋ ਹੋ ਗਿਆ ਜੀ ਥੋਕ ਦਾ ਰੇਟ ਫੁੱਲ ਗੋਭੀ ਦਾ। ਇਹ ਵੀ ਬਹੁਤ ਰੇਟ ਜ਼ਿਆਦਾ ਵੱਧਦੇ ਜਾ ਰਹੇ ਨੇ ਜੀ। ਅੱਗੇ ਆਪਾਂ ਗੱਲ ਕਰੀਏ ਤਾਂ ਅਰਬੀ, ਅਰਬੀ ਦਾ ਰੇਟ ਕੱਲ੍ਹ ਵਾਲਾ ਉਹੀ ਸੇਮ ਰੇਟ 50 ਰੁਪਏ ਪ੍ਰਤੀ ਕਿਲੋ ਵਿਕ ਰਹੀ ਆ ਜੀ। ਜੇ ਆ ਗੋਲ ਬੈਂਗਣ ਦੀ ਛੋਟੇ ਦੀ ਗੱਲ ਕਰਦੇ ਹਾਂ ਤਾਂ 40 ਰੁਪਏ ਕਿਲੋ ਥੋਕ ਰੇਟ। ਅਦਰਕ ਦੀ ਗੱਲ ਕਰੀਏ ਤਾਂ 200 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਕਟਹਲ ਦੀ ਗੱਲ ਕਰੀਏ ਤਾਂ 120 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਤੇ ਇਹਦੇ ਰੇਟ ਵੀ ਬਹੁਤ ਵਧੇ ਨੇ ਤੇ ਲਸਣ ਤੇ ਅਦਰਕ ਦੋਨੇ ਕੱਲ੍ਹ ਵਾਲੇ ਸੇਮ ਰੇਟ ਤੇ ਖੜ੍ਹੇ ਨੇ। ਅੱਗੇ ਕੱਕੜੀ ਦੀ ਗੱਲ ਕਰੀਏ ਤਾਂ ਇਹਦਾ ਸੇਮ ਰੇਟ ਹੀ ਚੱਲ ਰਿਹਾ ਜੀ, 20 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ ਕਈ ਦਿਨਾਂ ਤੋਂ ਕੱਕੜੀ।
ਤੇ ਅੱਗੇ ਗੱਲ ਕਰਦੇ ਹਾਂ ਦੋਸਤੋ, ਆਪਾਂ ਇੱਕ ਦੋ ਹੋਰ ਸਬਜ਼ੀਆਂ ਦੇ ਰੇਟ ਵੀ ਦਿਖਾਉਂਦੇ ਹਾਂ। ਅੱਜ ਐਤਵਾਰ ਹੋਣ ਕਰਕੇ ਮੰਡੀ ਦੇ ਵਿੱਚ ਕਾਫੀ ਘੱਟ ਭੀੜ ਆ। ਭਿੰਡੀ ਦੀ ਗੱਲ ਕਰੀਏ ਤਾਂ ਦੋਸਤੋ, 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਵਿਕ ਰਹੀ ਆ ਜੀ, ਜਾਣੀ ਕਿ ਕੱਲ੍ਹ ਨਾਲੋਂ ਵੀ 5-7 ਰੁਪਏ ਰੇਟ ਵੱਧ ਗਿਆ ਗਾ। ਪਾਲਕ ਦੇ ਰੇਟ ਨੇ ਜਿਹੜੇ ਸੇਮ ਖੜ੍ਹੇ ਨੇ, 20 ਰੁਪਏ ਗੁੱਸੀ, ਉਹੀ ਪੁਰਾਣਾ ਰੇਟ ਚੱਲ ਰਿਹਾ ਜੀ। ਇੱਕ ਜਗ੍ਹਾ 'ਤੇ ਹੀ ਖੜ੍ਹੇ ਨੇ ਕਾਫੀ ਦਿਨਾਂ ਤੋਂ ਰੇਟ ਇਹ, ਜੇ ਤੁਹਾਨੂੰ ਦੱਸ ਦਈਏ। ਤੇ ਅੱਗੇ ਗੱਲ ਹੋਰ ਕਰਦੇ ਹਾਂ ਜੀ ਆਪਾਂ ਜਿਹੜੀ ਕਰੇਲੇ ਦੀ ਗੱਲ ਕਰੀਏ ਜੀ, ਕਿਹੜਾ ਕਰੇਲਾ ਕੱਲ੍ਹ 30 ਰੁਪਏ ਕਿਲੋ ਸੀ, ਅੱਜ 45 ਰੁਪਏ ਪ੍ਰਤੀ ਕਿਲੋ ਹੋ ਗਿਆ ਜੀ, ਜਾਣੀ ਕਿ 15 ਰੁਪਏ ਰੇਟ ਵੱਧ ਗਿਆ ਗਾ। ਮੋਟੇ ਖੀਰੇ ਦੀ ਗੱਲ ਕਰੀਏ ਤਾਂ ਜਿਹੜਾ ਇੱਧਰ ਸਾਈਡ ਤੇ ਪਿਆ ਸੀ, ਉਹ 8 ਰੁਪਏ ਪ੍ਰਤੀ ਕਿਲੋ ਵਿਕ ਰਿਹਾ ਜੀ। ਪੇਠਾ ਉਹੀ ਸੇਮ ਰੇਟ ਆ, 12 ਕੁ ਰੁਪਏ ਕਿਲੋ ਜੀ। ਖੀਰਾ ਤੁਹਾਨੂੰ ਰੇਟ ਦੱਸ ਦਿੱਤਾ ਆ। ਮੋਟਾ ਦਾਣਾ ਗੌਰ ਨਾਲ ਦੇਖ ਲਿਓ, ਇਹ ਸਸਤਾ ਹੁੰਦਾ ਗਾ। ਚਲਾਈ ਦੀ ਆ ਜਿਹੜੀ ਜੀ, ਉਹੀ 20 ਰੁਪਏ ਗੁੱਸੀ ਵਿਕ ਰਹੀ ਹੈ ਜੀ। ਕਰੇਲਾ ਵੀਰ ਕੋਲੇ ਇੱਧਰ ਸੇਮ ਪਿਆ ਗਾ। ਆਲੂ ਪਿਆਜ਼ ਦੀ ਗੱਲ ਕਰੀਏ ਤਾਂ ਦੋਸਤੋ, ਜਿਹੜਾ ਆਲੂ ਦਾ ਰੇਟ ਵੀ ਕਾਫੀ ਵੱਧ ਗਿਆ, ਜਾਣੀ ਕਿ 50 ਕਿਲੋ ਦੇ ਗੱਟੇ ਮਗਰ 150 ਰੁਪਈਆ ਵੱਧ ਗਿਆ ਜੀ। ਜਿਹੜਾ ਆਲੂ ਦਾ ਗੱਟਾ 800 ਰੁਪਏ ਦਾ ਕੱਲ੍ਹ ਮਿਲ ਰਿਹਾ ਸੀ, ਅੱਜ 950 ਰੁਪਏ ਦਾ ਗੱਟਾ ਹੋ ਗਿਆ ਜੀ। ਜਾਣੀ ਕਿ ਜੇ ਆਪਾਂ ਗੱਲ ਕਰੀਏ ਪਿਆਜ਼ ਦੀ, ਪਿਆਜ਼ ਉਹੀ 30-32 ਰੁਪਏ ਕਿਲੋ ਵਿਕ ਰਿਹਾ, ਨਾਸਕ ਵਾਲਾ ਸੁੱਕਾ ਪਿਆਜ਼। ਮਿਰਚ ਦੀ ਗੱਲ ਕਰਦੇ ਹਾਂ ਤਾਂ ਮਿਰਚ ਦੇ ਵੀ ਰੇਟ ਸੱਤਵੇਂ ਅਸਮਾਨ ਤੇ ਨੇ, ਅੱਜ 55 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਟਮਾਟਰ ਵੀ ਇੱਧਰ ਅੱਜ ਰੇਟ ਕਾਫੀ ਚੜ੍ਹ ਗਿਆ, ਜਿਹੜਾ 3-4 ਦਿਨ ਪਹਿਲਾਂ 7 ਰੁਪਏ ਕਿਲੋ ਸੀ, ਕੱਲ੍ਹ 22 ਰੁਪਏ ਕਿਲੋ ਹੋ ਗਿਆ ਸੀ, ਅੱਜ ਤੁਹਾਨੂੰ ਦੱਸ ਦਈਏ 30 ਰੁਪਏ ਪ੍ਰਤੀ ਕਿਲੋ ਮੰਡੀ ਦਾ ਥੋਕ ਰੇਟ ਹੋ ਗਿਆ ਜੀ ਟਮਾਟਰ ਦਾ। ਅੱਗੇ ਗੱਲ ਕਰੀਏ ਤਾਂ ਚੌਲੇ ਦੀ, ਚੌਲੇ ਦਾ ਰੇਟ ਵੀ ਜੀ 35 ਰੁਪਏ ਤੋਂ ਲੈ ਕੇ 50 ਰੁਪਏ ਤੱਕ ਵਿਕ ਰਿਹਾ ਜੀ। ਕੱਚਾ ਚੌਲਾ ਜਿਹੜਾ ਵਧੀਆ ਫਸਟ ਕਲਾਸ ਇੱਕ ਨੰਬਰ, ਉਹਦਾ ਰੇਟ 50 ਰੁਪਏ ਕਿਲੋ ਹੋ ਗਿਆ ਜੀ। ਕਰੇਲੇ ਦਾ ਇੱਥੇ ਉਹੀ ਸੇਮ ਰੇਟ ਆਗਾ ਤੇ ਪੇਠਾ ਵੀ ਉਹੀ ਸੇਮ ਰੇਟ 12 ਰੁਪਏ ਕਿਲੋ ਜੀ। ਅੱਗੇ ਦੇਖਦੇ ਹਾਂ, ਤੁਹਾਨੂੰ ਗੰਢੇ ਪਿਆਜ਼ ਬਾਰੇ ਥੋਕ ਦੇ ਰੇਟ ਬਾਰੇ ਜਾਣਕਾਰੀ ਦੇ ਦਿੱਤੀ ਆ, 30-32 ਰੁਪਏ। ਤੇ ਆਲੂ ਦਾ ਜਿਹੜਾ ਰੇਟ ਆ ਜੀ, ਉਹ 950 ਦਾ ਗੱਟਾ ਮੋਟਾ ਆਲੂ 50 ਕਿਲੋ ਦਾ ਜੀ। ਤੇ ਇਹ ਕੱਲ੍ਹ ਨਾਲੋਂ ਕਾਫੀ ਰੇਟ ਵੱਧ ਗਏ ਨੇ ਤੇ ਆਲੂ ਦਾ ਰੇਟ ਹੀ ਵਧਿਆ ਤੇ ਜਿਹੜਾ ਪਿਆਜ਼ ਦਾ ਰੇਟ ਆ 1-2 ਰੁਪਏ ਇੱਧਰ ਉੱਧਰ ਹੋਇਆ ਗਾ। ਤੇ ਅੱਗੇ ਜੇ ਗੱਲ ਕਰੀਏ ਜੀ ਭਿੰਡੀ ਦੀ, ਉਹੀ ਸੇਮ ਰੇਟ ਆਹ। ਭਿੰਡੀ ਦਾ ਬਾਈ ਦਾ ਗੱਲ ਕਰੀ ਸੀ ਤਾਂ 40 ਰੁਪਏ ਕਿਲੋ ਦੇ ਰਿਹਾ। ਆਹ ਛੋਟਾ ਬੈਂਗਣ ਆ ਜਿਹੜਾ 45 ਰੁਪਏ ਕਿਲੋ ਬਾਈ ਬੋਲ ਰਹੇ ਨੇ। ਮਿਰਚ ਤੁਹਾਨੂੰ ਦੱਸ ਹੀ ਦਿੱਤੀ ਪਹਿਲਾਂ ਵੀ, ਰੇਟ 50 ਤੋਂ 55 ਤੱਕ ਵਿਕ ਰਹੀ ਹੈ ਜੀ।
ਅਗਰ ਕਿਸੇ ਵੀਰ ਨੇ ਰੇਟ ਪੁੱਛਣਾ ਹੋਵੇ, ਸਾਨੂੰ ਕਮੈਂਟ ਕਰਕੇ ਰੇਟ ਬਾਰੇ।